ਸਾਡੇ ਭਾਈਚਾਰੇ ਦੇ ਵਿੱਚ ਡਾਕਟਰ Gulzar Cheema ਹੋਰਾਂ ਨੇ ਜਦ ਜਦੇ ਵੀ ਕਦੇ ਕੋਈ ਵੀ ਇਸ ਕਿਸਮ ਦੀ ਚੇਂਜ ਆਉਣੀ ਮਹਿਸੂਸ ਕੀਤੀ ਗਈ ਤਾਂ ਉਹਨਾਂ ਨੇ ਬਹੁਤ ਕੰਮ ਕੀਤਾ ਹੈ। ਉਹ ਖੁਦ ਵੀ ਸਾਬਕਾ ਪ੍ਰੋਵਿੰਸ਼ੀਅਲ ਕੈਬਨਿਟ ਮਿਨਿਸਟਰ ਰਹੇ ਹਨ। ਸੋ ਡਾਕਟਰ ਸਾਹਿਬ ਨੇ ਇਸ 'ਚ ਬੜੀ ਦਿਲਚਸਪੀ ਲਈ ਤੇ ਖਾਸ ਤੌਰ ਦੇ ਉੱਤੇ ਜਿਹੜੇ ਮਾਰਕ ਕਾਰਨੀ ਨੇ, ਉਹਨਾਂ ਨਾਲ ਉਹਨਾਂ ਦੇ ਬੜੇ ਨਿੱਘੇ ਸੰਬੰਧ ਹਨ ਔਰ ਕਾਫੀ ਦੇਰ ਤੋਂ ਨੇ। ਹੁਣ ਜਿਹੜੀਆਂ ਗੱਲਾਂ ਅੱਜ ਡਿਕਲੇਅਰ ਹੋਈਆਂ ਨੇ, ਡਾਕਟਰ ਸਾਹਿਬ ਨੇ ਇੱਕ ਮਹੀਨਾ ਪਹਿਲਾਂ ਇੱਕ ਮੌਖਿਕ ਗੱਲਬਾਤ ਦੇ ਦਰਮਿਆਨ ਜਿਹੜੀ ਇਹ ਗੱਲ ਦੱਸੀ ਸੀ ਕਿ carbon tax is a history ਔਰ ਕਾਰਨੀ ਨੇ ਜਿੱਤ ਜਾਣਾ। ਤੇ ਉਸ ਤੋਂ ਬਾਅਦ ਜਦੋਂ ਅਸੀਂ ਕੈਪੀਟਲ ਗੇਨਸ ਟੈਕਸ ਬਾਰੇ ਪੁੱਛਿਆ, ਉਹ ਕਹਿੰਦੇ ਇਹ ਵੀ ਚਲਾ ਜਾਏਗਾ ਔਰ ਹੱਸੇ ਸਨ। ਸੋ ਗੱਲਾਂ ਦੋਨੇ ਹੀ ਮੈਨੂੰ ਲੱਗਦਾ ਕਿ ਹੋ ਰਹੀਆਂ ਨੇ। ਡਾਕਟਰ ਚੀਮਾ ਮੇਰੇ ਨਾਲ ਨੇ। ਡਾਕਟਰ ਚੀਮਾ ਨੂੰ ਲੋਕ ਕਿੰਗ ਮੇਕਰ ਦੇ ਨਾਂ ਨਾਲ ਵੀ ਜਾਣਦੇ ਹਨ। ਡਾਕਟਰ ਸਾਹਿਬ, ਜੀ ਆਇਆਂ ਨੂੰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ, welcome.
Harjinder, ਸਭ ਤੋਂ ਪਹਿਲਾਂ ਤੁਹਾਡੇ ਸਾਰੇ ਪ੍ਰੋਗਰਾਮ ਸੁਣਨ ਵਾਲਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਗੁੱਡ ਮਾਰਨਿੰਗ। ਦੇਖੋ, ਜਿਹੜਾ ਕੱਲ੍ਹ ਜੋ ਫੈਸਲਾ ਹੋਇਆ, ਇਹ ਸਾਰਿਆਂ ਨੂੰ ਪਹਿਲਾਂ ਕਲੀਅਰ ਸੀ ਵੀ ਇਸੇ ਪਾਸੇ। 2013 ਦੇ ਵਿੱਚ ਜਦੋਂ ਜਸਟਿਨ ਟਰੂਡੋ ਹੋਣੀ ਲੀਡਰ ਬਣੇ ਸੀ, ਉਦੋਂ ਮੈਂਬਰ ਸਿਰਫ 35 ਸਨ। ਉਸ ਸਮੇਂ ਦੇ ਵਿੱਚ ਬੜਾ ਮੁਸ਼ਕਲ ਸੀ ਸਾਡੇ ਲਈ ਕੰਮ ਕਰਨਾ, ਲੋਕਾਂ ਨਾਲ ਗੱਲਬਾਤ, ਬੰਦਿਆਂ ਨੂੰ ਇਕੱਠੇ ਕਰਨਾ ਬੜਾ ਮੁਸ਼ਕਲ ਸੀ। ਹੁਣ ਜਿਹੜਾ 158 ਐਮਪੀ ਸਨ ਤੇ ਇਹਦੇ ਵਿੱਚੋਂ ਕਾਫੀ ਆਪਣੇ ਪੰਜਾਬੀ ਭਾਈਚਾਰੇ ਦੇ ਜਾਂ ਦੂਸਰੇ ਵੀ, ਜਿਨ੍ਹਾਂ ਨੂੰ ਮੈਂ ਵਿਨੀਪੈਗ ਤੋਂ ਜਿਨ੍ਹਾਂ ਨਾਲ ਮੈਂ ਕੰਮ ਕਰਨਾ ਪਿਛਲੇ ਕੋਈ 40 ਸਾਲਾਂ ਤੋਂ, ਸਾਰੀ ਜਿਹੜੀ ਟੀਮ ਸੀ ਨਾ ਨਾਲ ਸੀ। ਇਸ ਵਾਰੀ ਬਿਲਕੁਲ ਇੱਕੋ ਪਾਸੇ ਸਨ ਸਾਰੇ, ਬੜੀ ਸੋਹਣੀ ਡਿਲੀਵਰੀ ਹੋਈ। ਪਰ ਇਹ ਇਸ ਵਾਰੀ ਥੋੜਾ ਜਿਹਾ ਡਿਫਰੈਂਟ ਮਾਹੌਲ ਹੋ ਗਿਆ ਸੀ। ਮਾਹੌਲ ਸੀ ਵੀ ਜੇ ਤੁਸੀਂ ਕਿਸੇ ਵੀ ਜਿਹੜਾ ਤੁਹਾਨੂੰ ਕੰਮ ਗਵਰਨਮੈਂਟ ਕਰਨਾ ਚਾਹੁੰਦੀ ਹੈ, ਜੇ ਨਹੀਂ ਚੱਲਦਾ ਪਿਆ ਤੇ ਉਹਨੂੰ ਚੇਂਜ ਕਰਨਾ ਚਾਹੀਦਾ। ਉਸ ਚੀਜ਼ ਨੂੰ ਤੁਸੀਂ ਉਹਦੇ ਬੜੇ ਤਰੀਕੇ ਨਾਲ, ਤੁਸੀਂ ਸਿੱਧਾ ਕਹੋ ਵੀ ਇਹੋ ਹੀ ਹੈ, ਇਹ ਅਸੀਂ ਚੇਂਜ ਨਹੀਂ ਕਰਨਾ, ਉਹਦੇ ਨਾਲ ਪ੍ਰੋਬਲਮ ਆਉਂਦੀ ਹੈ। ਸੋ ਲੋਕੀ ਸਾਡੇ ਖਾਸ ਕਰਕੇ ਜਿਹੜੇ ਵਰਗ ਨਾਲ ਤੁਸੀਂ ਜਾਂ ਮੈਂ ਡੀਲ ਕਰਨੇ ਆ, ਬਿਜ਼ਨਸ ਕਮਿਊਨਿਟੀ ਨਾਲ, ਗ੍ਰਾਸ ਰੂਟ ਨਾਲ, ਉਹ ਸਾਰੇ ਲੋਕੀ ਮਿਹਨਤ ਕਰਨ ਵਾਲੇ ਲੋਕ ਨੇ। ਕੋਈ ਪੈਸੇ ਉੱਪਰੋਂ ਹਵਾ 'ਚ ਤੇ ਆਏ ਨਹੀਂ। ਲੋਕੀ ਕੰਮ ਕਰਦੇ ਨੇ, ਬੈਂਕਾਂ ਤੋਂ ਬਾਰੋ ਕਰਕੇ ਆਪਣੀਆਂ ਡਿਵੈਲਪਮੈਂਟਸ ਕੀਤੀਆਂ ਮਿਹਨਤ ਕਰਕੇ। ਤੇ ਉਹ ਸਾਰੇ ਕਹਿ ਰਹੇ ਸੀ ਵੀ ਤੁਸੀਂ ਸਾਡੇ ਕੋਲ ਆਉਂਦੇ ਰਹੇ ਹੋ 10 ਸਾਲ ਤੇ ਤੁਸੀਂ ਇਹਨਾਂ ਨਾਲ ਗੱਲ ਕਿਉਂ ਨਹੀਂ ਕਰਦੇ ਵੀ ਅਸੀਂ ਕਿਸ ਤਰੀਕੇ ਨਾਲ ਇਹਨਾਂ ਨੂੰ ਤਿੰਨ ਵਾਰੀ ਕਿਸ ਤਰ੍ਹਾਂ ਅਸੀਂ ਕਰਾਂਗੇ, ਟੈਕਸ ਪੇ ਕਰਾਂਗੇ ਬਾਰ-ਬਾਰ, ਕੋਈ ਪਨਿਸ਼ਮੈਂਟ ਹੈ ਸਾਡੇ ਤੇ, ਅਸੀਂ ਕੈਪੀਟਲ ਗੇਨ ਤੇ ਕੰਮ ਸੀ ਉਹਦੇ ਤੋਂ ਬਹੁਤ ਜ਼ਿਆਦਾ ਲੋਕ ਬਰਖਲਾਫ ਸਨ। ਉਹ ਮੈਸੇਜ ਕਨਵੇ ਹੋਇਆ, ਗੱਲਬਾਤ ਕੀਤੀ ਮਾਰਕ ਹੋਣਾਂ ਨਾਲ, ਬਾਕੀ ਵੀ ਜਿਹੜੇ ਸਾਰਿਆਂ ਨੇ ਜਿੰਨੀ ਗੱਲਬਾਤ ਚੱਲਦੀ ਸੀ, ਉਹ ਬੜਾ ਬੜਾ ਅਹਿਮ ਫੈਸਲਾ। ਦੂਸਰੀ ਗੱਲ ਹੈ ਵੀ ਪ੍ਰੈਕਟੀਕਲ ਬੰਦੇ ਦੀ ਜ਼ਰੂਰਤ ਹੈ ਸਾਨੂੰ।
ਰਾਈਟ ਲੈਫਟ ਮਿਡਲ ਵਾਲੀ ਗੱਲ, ਉਹ ਜਿਹੜੀ ਆਈਡੀਓਲੋਜੀ ਦੀ ਗੱਲ, ਉਹ ਫਿਨਿਸ਼ ਹੈ ਦੁਨੀਆ ਦੇ ਵਿੱਚ। ਜੇ ਤੁਸੀਂ ਕੈਨੇਡਾ ਵਿੱਚ ਕਿਸੇ ਨੂੰ ਵੀ ਪ੍ਰਧਾਨ ਮੰਤਰੀ ਬਣਨਾ ਤੇ ਇਹ ਕਹੇ ਵੀ ਬਸ ਇੱਕੋ ਹੀ ਪਾਸੇ ਮੈਂ ਚੱਲਣਾ ਜੀ, ਮੈਂ ਸੱਜੇ ਪਾਸੇ ਖੱਬੇ ਪਾਸੇ, ਉਹ ਗੱਲ ਨਹੀਂ ਬਣਨੀ। ਪ੍ਰੈਕਟੀਕਲ ਬੰਦੇ ਦੀ ਜ਼ਰੂਰਤ ਹੈ। ਪ੍ਰੈਕਟੀਕਲ ਬੰਦਾ ਆ ਰਿਹਾ, ਐਕਸਪੀਰੀਅੰਸ ਹੈ, ਇਹਨੇ ਸਾਰਿਆਂ ਨੂੰ ਨਾਲ ਲੈ ਕੇ ਤੁਰਨਾ। ਤੇ ਮੈਂ ਸਮਝਦਾ ਵੀ ਇੱਕ ਕੰਮ ਇਹਨਾਂ ਨੂੰ ਅਸੀਂ ਹੋਰ ਕਿਹਾ, ਉਹ ਮੈਂ ਅੱਜ ਡਿਸਕਸ ਨਹੀਂ ਕਰ ਸਕਦਾ ਓਪਨਲੀ। ਮੈਂ ਇਹਨਾਂ ਨੂੰ ਕਿਹਾ ਵੀ ਇੱਕ ਦੋ ਚੈਨਲ ਬਦਲੋ ਤੁਸੀਂ, ਦੁਨੀਆ ਦੇ ਵਿੱਚ ਹੋਰ ਵੀ ਮੁਲਕ ਹੈ ਨੇ, ਇਕੱਲੇ ਇੱਕ ਮੁਲਕ ਦੇ ਪਾਸੇ ਤੁਸੀਂ ਕਿਉਂ ਜ਼ੋਰ ਪਾਉਂਦੇ ਹੋ? ਸਾਊਥ ਏਸ਼ੀਆ ਦੇ ਵਿੱਚ ਇੰਨੇ ਮੁਲਕ ਨੇ, ਬਿਜ਼ਨਸ ਤੁਹਾਡੀਆਂ ਓਪਰਚੁਨਿਟੀਜ਼ ਨੇ, ਐਕਸਪੈਂਡ ਕਰੋ। ਤੇ ਜਿਹੜੀ ਤੁਹਾਡੇ ਕੋਲ ਐਡਾ ਵੱਡਾ ਆਊਟਸਾਈਡ 182 ਕੰਟਰੀ ਦਾ ਡਾਇਸਪੋਰਾ, ਉਹਨੂੰ ਤੁਸੀਂ ਕਿਉਂ ਨਹੀਂ ਕਰਦੇ ਯੂਜ਼?
ਹੂੰ ਹੂੰ
ਉਹਦੇ ਵਿੱਚ ਚੇਂਜਸ ਆਉਣਗੀਆਂ ਅੱਗੋਂ ਆਉਣ ਵਾਲੇ ਸਮੇਂ ਦੇ ਵਿੱਚ। ਪੋਲਿਟਿਕਸ ਵੱਖਰੀ ਚੀਜ਼ ਹੈ, ਪਰ ਜਿੰਨੀ ਦੇਰ ਤੱਕ ਇਕਨੋਮੀ ਨਹੀਂ ਚੱਲਦੀ, ਜਿੰਨੀ ਦੇਰ ਤੱਕ ਆਪਣੇ ਬਿੱਲ ਨਹੀਂ ਪੇ ਹੁੰਦੇ, ਲੋਕਾਂ ਦੀਆਂ ਮਾਰਗੇਜ ਨਹੀਂ ਚੱਲਦੀਆਂ ਪਈਆਂ, ਮੁਸ਼ਕਲ ਆ ਰਹੀ ਹੈ, ਲੋਕ ਬਹੁਤ ਫਸੇ ਪਏ ਨੇ। ਉਹਨਾਂ ਨੂੰ ਇਸ ਤਰ੍ਹਾਂ ਜਿਹੜਾ ਬਿਲਕੁਲ ਪੋਲੀਟੀਕਲੀ ਆਈਡੀਓਲੋਜੀ ਨਾਲ ਕੰਮ ਨਹੀਂ ਚੱਲਣਾ ਵੀ ਅੰਦਰ ਦੇ ਦਿਓ, ਬਾਹਰ ਕੱਢ ਦਿਓ, ਲੜਾਈ ਇਹ ਹੋ ਗਿਆ, ਉਹ ਹੋ ਗਿਆ, ਉਹ ਗੱਲਾਂ ਨਾਲ ਕੋਈ ਮਤਲਬ ਨਹੀਂ ਹੈਗਾ। ਨਾ ਹੀ ਵੱਡੇ ਵੱਡੇ ਸਲੋਗਨ ਨਾਲ ਇਹ ਗੱਲ ਬਣਨੀ ਹੈ। ਮੁਕਾਬਲਾ ਹੁਣ ਬਹੁਤ ਸਖਤ ਹੋਣਾ। ਇਹ ਨਹੀਂ ਹੈਗਾ ਵੀ ਕੋਈ ਇਹ ਸਾਡੀ ਪਾਰਟੀ ਨੇ ਹੁਣ ਇੱਕਦਮ ਜਿੱਤ ਹੀ ਜਾਣਾ, ਇਹ ਤਾਂ ਗੱਲ ਨਹੀਂ ਹੈਗੀ। ਨਾ ਹੀ ਉਹਨਾਂ ਦੀ ਕੋਈ ਪਾਰਟੀ ਨੇ ਜਿੱਤ ਸਕਦੀ ਹੈ। ਸਾਡਾ ਜਿਹੜਾ ਬੰਦਾ, ਉਹਦੀ ਲਾਈਨ ਲੰਬੀ ਹੈ। ਅਸੀਂ ਸਾਰਿਆਂ ਨੇ ਮਿਹਨਤ ਕਰਕੇ ਇਹਨਾਂ ਨੂੰ ਪ੍ਰਧਾਨ ਮੰਤਰੀ ਬਣਾ ਕੇ ਇਕਨੋਮੀ ਦੇ ਵਿੱਚ ਸਾਡੇ ਲੋਕ ਇੰਡੀਆ ਤੋਂ ਜਾਂ ਕਿਸੇ ਹੋਰ ਕੰਟਰੀਆਂ ਤੋਂ ਆਉਂਦੇ ਨੇ, ਇੱਥੇ ਤਰੱਕੀ ਲਈ ਆਉਂਦੇ ਨੇ। ਸਾਡੇ ਲੋਕਾਂ ਨੂੰ ਹੋਰ ਤੇ ਕੋਈ ਨਹੀਂ ਕੱਢਿਆ ਨਹੀਂ ਕਿਸੇ ਨੇ ਉੱਥੋਂ, ਸਾਨੂੰ ਆਪਣੀ ਮਰਜ਼ੀ ਨਾਲ ਅਸੀਂ ਆਏ ਹਾਂ ਸਾਰੇ। ਤੇ ਅਸੀਂ ਚਾਹੁੰਦੇ ਹਾਂ ਵੀ ਅਸੀਂ ਮਿਹਨਤ ਕੀਤੀ ਹੈ, ਤਰੱਕੀ ਕਰੀਏ, ਅੱਗੋਂ ਜਿਹੜਾ ਮਾਹੌਲ ਠੀਕ ਬਣੇ ਤੇ ਜਿਹੜਾ ਕੰਟਰੀ ਦੀ ਜਿਹੜੀ ਹੈ ਇਕਨੋਮੀ ਨੂੰ, ਉਹਨੂੰ ਡਿਵਰਸੀਫਾਈ ਕਰਨ ਵਾਸਤੇ ਦੂਜੇ ਹੋਰ ਮੁਲਕਾਂ ਨਾਲ ਵੀ ਤਾਲਮੇਲ ਕਰਨਾ ਪੈਣਾ। ਲੜਾਈ ਝਗੜਿਆਂ ਨਾਲ ਗੱਲ ਨਹੀਂ ਬਣਨੀ। ਜਿਹੜੀ ਇੱਕ ਕਿਸਮ ਦੀ ਪੱਕੀ ਆਈਡੀਓਲੋਜੀ, ਉਹਨੂੰ ਖਤਮ ਕਰਨਾ ਪੈਣਾ ਸਾਨੂੰ।
ਹੂੰ ਡਾਕਟਰ ਸਾਹਿਬ, ਹੋਰ ਜੋ ਮਰਜ਼ੀ ਨੁਕਤਾਚੀਨੀ ਹੋਵੇ, ਪਰ ਜਸਟਨ ਟਰੂਡੋ ਦੇ ਵੇਲੇ ਪੰਜਾਬੀਆਂ ਨੂੰ ਬੜੀ ਰਿਪਰੈਜ਼ੈਂਟੇਸ਼ਨ ਮਿਲੀ ਆ, ਬੜੀ ਸਟਰੋਂਗ। ਸੋ ਤੁਸੀਂ ਹੁਣ ਐਡਵਾਈਜ਼ਰ ਹੋ ਇੱਕ ਕਿਸਮ ਦੇ ਉਹਨਾਂ ਦੇ, ਕਾਰਨੀ ਦੇ, ਤੇ ਉਹੋ ਜਿਹੀ ਥਾਂ ਫੇਰ ਤੋਂ ਮਿਲੇਗੀ ਪੰਜਾਬੀਆਂ ਨੂੰ ਇਸ ਰਾਜ ਦੇ ਵਿੱਚ?
ਦੇਖੋ, ਮੈਂ ਐਡਵਾਈਜ਼ਰ ਦਾ ਤੇ ਮੇਰਾ ਕੋਈ ਫਾਰਮਲ ਰੋਲ ਨਹੀਂ ਹੈਗਾ। ਮੈਂ ਸਭ ਤੋਂ ਪੁਰਾਣਾ, ਮੈਂ ਇਸ ਪਾਰਟੀ ਦਾ ਲਿਵਿੰਗ, ਸਰਵਿੰਗ ਐਂਡ ਡੋਨੇਟਿੰਗ ਮੈਂਬਰ ਹਾਂ।
ਇਹ ਤੁਸੀਂ ਤੁਹਾਡੀ ਗੱਲ ਸੁਣਦੇ ਆ ਉਹ?
ਹਾਂਜੀ, ਸੁਣਦੇ ਨੇ ਮੇਰੀ ਗੱਲ ਤੇ ਉਹਨਾਂ ਨੇ ਗੱਲ ਮੇਰੀ ਸੁਣੀ, ਧਿਆਨ ਨਾਲ ਗੱਲ ਸੁਣੀ। ਤੇ ਪਰ ਇਹ ਹੈਗਾ ਪੰਜਾਬੀਆਂ ਨੂੰ ਵੀ ਥਾਂ ਤੇ ਮਿਲੇਗੀ, ਕਿਉਂਕਿ ਪੰਜਾਬੀਆਂ ਦੇ 20-25 ਐਮਪੀਜ਼ ਨੇ, ਉਹਨਾਂ ਨੇ ਤਰੀਕੇ ਨਾਲ ਕੰਮ ਕੀਤਾ। ਪਰ ਸਾਰਿਆਂ ਨੂੰ ਇਹ ਸਮਝ ਲਓ ਵੀ ਇਹ ਮਾਹੌਲ ਬਦਲ ਜਾਣਾ। ਹੁਣ ਉਹ ਕੈਬਨਿਟ ਛੋਟੀ ਬਣਨੀ, ਤੁਸੀਂ ਸੁਣ ਹੀ ਲਿਆ ਹੋਣਾ, ਸਾਰਾ ਕੁਝ ਬਦਲਣਾ ਪੈਣਾ, ਪਰ ਜਿਹੜੀ ਵੀ ਪਾਵਰ ਮਿਲੇਗੀ ਉਹ ਟੈਂਜੀਬਲ ਮਿਲੇਗੀ, ਸਰਵਿਸ ਵਾਸਤੇ ਮਿਲੇਗੀ।
ਹੂੰ ਹੂੰ
ਹੁਣ ਅਸੀਂ ਸਾਡਾ ਇਸ ਤਰ੍ਹਾਂ ਹੁਣ ਅਸੀਂ ਸਰੀ ਵਿੱਚ, BC ਵਿੱਚ ਹੈਗੇ ਹਾਂ। ਸਰੀ ਦੇ ਵਿੱਚ ਹੁਣ ਸਾਡੇ ਕੋਲ ਤਾਂ ਕੋਈ ਮਿਨਿਸਟਰ ਨਹੀਂ ਹੈਗਾ ਇੱਥੇ।
ਬਿਲਕੁਲ।
ਲੋਅਰ ਮੇਨਲੈਂਡ 'ਚ ਕੋਈ ਬੰਦਾ ਮਿਨਿਸਟਰ ਨਹੀਂ ਸੀ ਹੈਗਾ ਜਿਹੜਾ ਕਿ ਉੱਠ ਕੇ ਖੁੱਲ ਕੇ ਤੇ ਸਾਰਿਆਂ ਲਈ ਬੋਲੇ। ਬਸ ਹੈਲੋ ਹਾਈ ਸਤਿ ਸ੍ਰੀ ਅਕਾਲ ਨਹੀਂ ਨਾ ਗੱਲ ਚੱਲਣੀ ਹੁਣ। ਸੋ ਵੀ ਆਰ ਹੋਪਿੰਗ ਵੀ ਸਾਡੀ ਇੱਥੋਂ ਸਾਡੇ ਸਰੀ ਦੇ ਸੈਂਟਰ ਦੇ ਜਿਹੜੇ ਮੈਂਬਰ ਆਫ ਪਾਰਲੀਮੈਂਟ ਰਣਦੀਪ ਸਰਾਏ, ਉਹਨਾਂ ਨੂੰ ਮੰਤਰੀ ਦਾ ਅਹੁਦਾ ਮਿਲਣਾ ਚਾਹੀਦਾ, ਉਹ ਡਿਲੀਵਰੀ ਕਰ ਸਕਦੇ ਨੇ।
ਹੂੰ
ਸੁੱਖ ਧਾਲੀਵਾਲ ਨੂੰ ਪ੍ਰਮੋਸ਼ਨ ਮਿਲਣੀ ਚਾਹੀਦੀ ਹੈ, ਪਾਰਲੀਮੈਂਟਰੀ ਸੈਕਟਰੀ ਬਣਾਉਣ, ਐਟਲੀਸਟ ਉਹ ਤੇ ਕੰਮ ਕਰਨ। ਇਸ ਤੋਂ ਇਲਾਵਾ ਜਿਹੜੇ ਗ੍ਰੇਟਰ ਟੋਰਾਂਟੋ ਚ ਨੇ ਆਪਣੇ ਆਲਰੇਡੀ ਮਿਨਿਸਟਰ ਸੀ ਇੱਕ, ਉਹ ਵੀ ਉਹਨਾਂ ਦਾ ਵੀ ਹਾਲਾਤ ਅੱਛੇ ਨੇ, ਉਹਨਾਂ ਦੀ ਪੋਜੀਸ਼ਨ ਚੰਗੀ ਹੈ। ਹੁਣ ਕੈਲਗਰੀ ਤੋਂ ਜਾਰਜ ਚਾਹਲ ਨੇ ਇੰਨੀ ਮਿਹਨਤ ਕੀਤੀ ਹੈ, ਇੰਨੀ ਦੇਰ ਨਾਂ ਦਾ ਇੱਕ ਜਿਹੜਾ ਨਾ ਹਰਜਿੰਦਰ, ਇਹ ਜਿਹੜਾ ਉਹ ਜਿਹੜੀ ਹੈ ਨਾ ਕਿ ਇੱਕ ਵਰਗ ਨੂੰ ਸਾਰਾ ਕੁਝ ਮਿਲ ਜੇ, ਉਹ ਤੇ ਕੰਮ ਨਹੀਂ ਹੁੰਦਾ, ਉਹ ਹੋਣਾ ਵੀ ਨਹੀਂ ਚਾਹੀਦਾ ਨਾ, ਕਿਉਂਕਿ ਜਿਹੜੇ ਬੰਦੇ ਹੁਣ ਜੇ ਹੁਣ ਤੁਹਾਡਾ ਬੇਟਾ ਜਾਂ ਜਿਹੜਾ ਤੁਹਾਡਾ ਹੁਣ ਜੇ ਬੇਟਾ ਇੱਥੇ ਪੈਦਾ ਹੋਇਆ, ਇੱਥੇ ਹੈਗਾ, ਉਹਦਾ ਨਾਂ, ਉਹਦਾ ਲਾਸਟ ਨਾਂ ਥਿੰਦ, ਇਹ ਨਹੀਂ ਮਤਲਬ ਵੀ ਉਹਨੂੰ ਪਿੱਛੇ ਕਰਨੇ ਅੱਗੇ ਕਰਨ, ਉਹਦੀ ਕਾਬਲੀਅਤ ਦੇ ਮੁਤਾਬਕ ਇਹ ਜਿਹੜੀਆਂ ਨਾ ਗਵਰਨਮੈਂਟ ਦੇ ਵਿੱਚ ਪੋਜੀਸ਼ਨਾਂ ਮਿਲਣੀਆਂ ਚਾਹੀਦੀਆਂ।
ਜੀ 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 ਪਰ ਢੁਕਵੀਂ ਥਾਂ ਤਾਂ ਮਿਲਣੀ ਚਾਹੀਦੀ ਨਾ।
ਸਾਡੇ ਜਿਹੜੇ ਜਿਨ੍ਹਾਂ ਦਾ ਮੈਂ ਨਾਂ ਲਿਆ, ਸਾਰੇ ਬੜੇ ਕਾਬਲ ਨੇ, ਕੇਪੇਬਲ ਨੇ, ਕਮਿਊਨੀਕੇਸ਼ਨ ਸਕਿੱਲ ਐਕਸਲੈਂਟ ਹੈ, ਗੁੱਡ ਆਰਗੇਨਾਈਜ਼ਰ ਨੇ। ਤੇ ਇਹ ਹੁਣ ਨਾਲ ਇਹਨਾਂ ਨੇ ਸ਼ੋਅ ਕਰਤਾ 9 ਸਾਲਾਂ ਦੇ ਵਿੱਚ ਕਿੰਨਾ ਕੰਮ ਕੀਤਾ ਸਾਰੇ ਐਮਪੀਜ਼ ਨੇ, ਪਰ ਪੋਜੀਸ਼ਨਾਂ ਲਿਮਟਡ ਹੁੰਦੀਆਂ ਨੇ ਤੇ ਉਹ ਤੇ ਹੁਣ ਉਹਨਾਂ ਨੇ ਆਪ ਹੀ ਫੈਸਲਾ ਕਰਨਾ, ਸਾਨੂੰ ਤੇ ਉਹਦੇ ਬਾਰੇ ਕੁਝ ਪਤਾ ਨਹੀਂ। ਪਰ ਇੰਨਾ ਹੈਗਾ ਵੀ ਅਸੀਂ ਇਹ ਜ਼ਰੂਰ ਕਿਹਾ, ਬੜਾ ਠੋਸ ਤਰੀਕੇ ਨਾਲ ਕਿਹਾ ਵੀ ਆ ਜਿਹੜਾ ਸਰੀ ਦੇ ਵਿੱਚ ਸਾਡਾ ਜਿਹੜਾ ਬੰਦਾ ਜਿਹੜਾ ਇੱਥੇ ਰਣਦੀਪ ਸਰਾਏ ਨੂੰ ਮੰਤਰੀ ਬਣਾਓ ਤੇ ਉੱਥੇ ਆਪਣਾ ਕੈਲਗਰੀ ਦੇ ਵਿੱਚ ਆਪਣੇ ਜਾਰਜ ਚਾਹਲ ਨੂੰ ਮੰਤਰੀ ਬਣਨਾ ਸਾਡੇ ਵਾਸਤੇ ਬਹੁਤ ਜ਼ਰੂਰੀ ਹੈ, ਕਿਉਂਕਿ ਉਹਨਾਂ ਨੇ ਮਿਹਨਤ ਕੀਤੀ ਹੈ, ਸੀਟਾਂ ਵਧਣਗੀਆਂ। ਪਰ ਜਿਹੜਾ ਬੰਦਾ ਖੁੱਲ੍ਹ ਕੇ ਨਹੀਂ ਬੋਲ ਸਕਦਾ ਆਪਣੀ ਕਮਿਊਨਿਟੀ ਵਾਸਤੇ, ਆਪਣੇ ਖੁੱਲ੍ਹ ਕੇ ਗੱਲ ਨਹੀਂ ਕਰ ਸਕਦਾ, ਸਿਰਫ ਆਪਣੇ ਵਾਸਤੇ ਵੀ ਮੇਰੇ ਰਿਸ਼ਤੇਦਾਰ ਫਿੱਟ ਹੋ ਜਾਣ, ਮੇਰੇ ਭੈਣ ਭਰਾ ਨੂੰ ਨੌਕਰੀ ਮਿਲ ਜੇ, ਉਹ ਨਹੀਂ ਸਾਨੂੰ ਚਾਹੀਦੇ। ਸਾਨੂੰ ਚਾਹੀਦੇ ਜਿਹੜੇ ਕੰਟਰੀ ਵਾਸਤੇ ਇਕਨੋਮੀ ਦੀ ਗੱਲ ਕਰਨ, ਕਮਿਊਨਿਟੀ ਦੀ ਗੱਲ ਕਰਨ ਐਜ਼ ਏ ਹੋਲ। ਤੇ ਰਣਦੀਪ ਸਰਾਏ ਨੇ ਇੱਥੇ ਕਮ ਸੇ ਕਮ 4-5 ਮੇਜਰ ਪ੍ਰੋਜੈਕਟ ਲੈ ਕੇ ਆਇਆ ਸਰੀ BC ਦੇ ਵਿੱਚ, SFU ਦੇ ਨਾਲ ਬਾਕੀ ਜਿਹੜੀਆਂ ਕਾਫੀ ਗੱਲਾਂ ਨੇ।
ਹੂੰ
ਸੋ ਮੈਂ ਸਮਝਣਾ ਕਿ ਓਵਰਆਲ ਜਿਹੜਾ ਨਾ ਚੇਂਜ ਜਿਹੜੀ ਪਹਿਲਾਂ ਸੀ ਵੀ ਸਾਡੇ ਕਈ ਸਾਡੇ ਫਰੈਂਡਸ ਛੱਡ ਗਏ ਸਨ, ਐਬਸੋਲੂਟਲੀ you know it, ਉਹਨਾਂ ਨੇ ਸਾਰਿਆਂ ਨੇ ਕਹਿ ਦਿੱਤਾ ਵੀ ਅਸੀਂ ਮੈਂ ਕਿ ਸਾਡੇ ਕੋਲ ਫੰਡ ਲੈਣ ਨਹੀਂ ਆਉਣਾ ਤੁਸੀਂ ਹੁਣ, ਜਦੋਂ ਗੜਬੜ ਜੀ ਹੋ ਗਈ ਸੀ 3 ਮਹੀਨੇ 4 ਮਹੀਨੇ ਪਹਿਲਾਂ।
ਹੂੰ ਹੂੰ ਹੂੰ
ਹੁਣ ਫਿਰ ਮਾਹੌਲ ਬਦਲ ਗਿਆ। ਪਹਿਲੀ ਵਾਰੀ ਪਿਛਲੇ ਮੈਂ ਜਦੋਂ ਦਾ ਇਨਵੋਲਵਮੈਂਟ ਕੀਤੀ ਹੈ, ਸਾਨੂੰ ਕਿਸੇ ਕੋਲ ਪੈਸੇ ਜਾ ਕੇ ਦੀ ਜ਼ਰੂਰਤ ਨਹੀਂ ਪੈ ਰਹੀ। ਹੁਣ ਕਮ ਸੇ ਕਮ $4.9 ਮਾਰਕ ਕਾਰਨੀ ਦੀ ਕੈਂਪੇਨ ਚ ਆਲਰੇਡੀ ਜਮ੍ਹਾਂ ਹੈ।
ਹੋਰ ਵੀ ਆ ਰਹੇ ਨੇ ਪੈਸੇ, ਆਪਣੇ ਆਪ ਲੋਕੀ ਦੇਣ ਲਈ ਤਿਆਰ ਨੇ। ਆਉਣਾ ਸੀ ਹੁਣ ਉਹਨਾਂ ਨੇ, ਫਿਰ ਮੇਰੇ ਮਦਰ ਦੀ ਡੈਥ ਕਰਕੇ ਉਹ ਫਿਰ ਪ੍ਰੋਗਰਾਮ ਅਸੀਂ ਕੈਂਸਲ ਕਰਨਾ। ਹੋਸਟ ਕਰਾਂਗੇ, ਮਿਲਾਵਾਂਗੇ ਸਾਰਿਆਂ ਨੂੰ, ਗੱਲਬਾਤ ਕਰਾਂਗੇ ਉਹਨਾਂ ਨਾਲ ਖੁੱਲ ਕੇ। ਪਰ ਇਹ ਨਹੀਂ ਅਸੀਂ ਕਹਿਣਾ ਵੀ ਇਕੱਲੇ ਵੀ ਤੁਸੀਂ ਇੱਕ ਵਰਗ ਦੇ ਮਗਰ ਹੀ ਲੱਗੋ ਜਾਂ ਇੱਕ ਤਰ੍ਹਾਂ ਦਾ ਹੀ ਸੋਚ ਰੱਖੋ। ਕੰਟਰੀ ਨੂੰ ਵਧਾਉਣਾ ਪੈਣਾ, ਇਕਨੋਮੀ ਨੂੰ ਅੱਗੇ ਕਰਨਾ ਪੈਣਾ। ਆਪਣੇ ਬੱਚਿਆਂ ਨੂੰ, ਜਿਨ੍ਹਾਂ ਨੇ ਆਪਣੀ ਕਮਿਊਨਿਟੀ ਦੇ ਲੋਕਾਂ ਨੇ ਇੰਨੀ ਮੁਸੀਬਤ 'ਚ ਹੁਣ ਫਸੇ ਨੇ ਇਸ ਵਕਤ ਫਾਈਨੈਂਸ਼ੀਅਲੀ, ਇੰਟਰਸਟ ਰੇਟ ਤੇ ਉਹ ਅਸਰ ਪੈਣਾ ਚਾਹੀਦਾ। ਜੇ ਬੰਦੇ ਨੂੰ, ਜਿਸ ਆਦਮੀ ਨੇ ਦੋ ਇਕਾਨਮੀਆਂ ਦੁਨੀਆ ਦੀਆਂ ਮੈਨੇਜ ਕੀਤੀਆਂ ਨੇ, ਜਿਸ ਆਦਮੀ ਨੂੰ ਦੂਸਰੀ ਪਾਰਟੀ ਵਾਲੇ ਵੀ ਫਾਈਨੈਂਸ ਮਿਨਿਸਟਰ ਬਣਾਉਣ ਲਈ ਤਿਆਰ ਸਨ, ਜਿਸ ਇਨਸਾਨ ਨੂੰ ਯੂਕੇ ਦੇ ਵਿੱਚ ਉਹਨੇ ਸਾਰੀ ਸਲਾਹ ਕੀਤਾ, ਉਹ ਇਹ ਜਿਹੜਾ ਟਾਈਮ ਹੈ ਨਾ, ਇਹੋ ਟਾਈਮ ਹਰ ਟਾਈਮ ਆਉਂਦਾ ਹਰ ਬੰਦੇ ਦਾ।
ਜੀ ਜੀ
2013 ਉਹਨਾਂ ਦਾ ਟਾਈਮ ਸੀ, ਉਹਨਾਂ ਨੇ 9.5 ਸਾਲ ਆਪਣੀ ਵਧੀਆ ਸਰਵਿਸ ਕਰਕੇ ਗਏ, ਬੜੇ ਸੋਹਣੇ ਤਰੀਕੇ ਨਾਲ ਸਾਨੂੰ ਰਾਜ ਭਾਗ, ਮਾਣ, ਅਧਿਕਾਰ ਸਾਰੇ ਦੇ ਕੇ ਗਏ ਨੇ। ਪਰ ਹੁਣ ਇੱਕ ਸਟੈਪ ਅੱਗੇ ਕਰਨ ਵਾਸਤੇ ਕਰਨੀ ਤੇ ਖੜੇ ਆ।
ਮਾਈਕ ਕਰਨ ਦਾ ਵੇਲਾ ਆ ਗਿਆ ਜੀ। Thank you doctor ਸਾਹਿਬ, ਬਹੁਤ ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ ਤੁਹਾਡਾ ਟਾਈਮ ਦੇਣ ਲਈ।
Thank you so much ਬਾਈ ਜੀ।
Thank you ਜੀ। ਟੈਲੀਫੋਨ ਲਾਈਨਸ ਖੁੱਲੀਆਂ ਨੇ, ਮੇਰੇ ਕੋਲ ਕੁਝ ਮਿੰਟ ਬਾਕੀ ਨੇ ਹਲੇ। ਤੁਹਾਡਾ ਕੀ ਰਿਐਕਸ਼ਨ ਹੈ ਮਾਰਕ ਕਾਰਨੀ ਦੇ ਜਿੱਤਣ ਨਾਲ? ਕੀ ਕੋਈ ਇਸ ਤਰ੍ਹਾਂ ਦਾ ਬੂਸਟ ਮਿਲ ਜਾਏਗਾ ਪਾਰਟੀ ਨੂੰ? ਬਹੁਤ ਸਾਰੇ ਲੋਕ ਇਸ ਜੋਸ਼, ਨਵੀਂ ਐਕਸਾਈਟਮੈਂਟ ਦੇ ਬਾਰੇ ਚ ਗੱਲਬਾਤ ਕਰ ਰਹੇ ਹਨ। ਕਈ ਲੋਕ ਸਮਝਦੇ ਹੈ ਕਿ ਉਸ ਨੂੰ ਪੋਲੀਟੀਕਲ ਤਜਰਬਾ ਕੋਈ ਨਹੀਂ ਹੈ, ਮਾਰਕ ਕਾਰਨੀ ਦਾ ਸਿਰਫ ਅਰਥ ਸ਼ਾਸਤਰੀ ਹੋਣਾ ਹੀ ਕਾਫੀ ਨਹੀਂ ਹੈ। ਕਈ ਲੋਕ ਉਹਨਾਂ ਨੂੰ ਡਾਕਟਰ ਮਨਮੋਹਨ ਸਿੰਘ ਹੋਰਾਂ ਨਾਲ ਕੰਪੇਅਰ ਕਰਦੇ ਨੇ ਔਰ ਪੋਲੀਐਵ ਨੇ ਕਿਹਾ ਕਿ ਉਸਨੇ ਮਿਲੀਅਨਸ ਡਾਲਰ ਕਿਤੇ ਛੁਪਾ ਰੱਖੇ ਹਨ, ਕਿਤੇ ਇਨਵੈਸਟ ਕਰ ਰੱਖੇ ਆ, ਜਿਹੜੇ ਕਿ ਸਾਨੂੰ ਉਹ ਦੱਸਦਾ ਨਹੀਂ, ਕੈਨੇਡੀਅਨ ਲੋਕਾਂ ਨੂੰ ਦੱਸ ਨਹੀਂ ਰਿਹਾ। ਤੁਸੀਂ ਕੀ ਕਹਿਣਾ ਚਾਹੋਗੇ ਇਹਦੇ ਬਾਰੇ? 604 591 9311, 604 591 9311 ਤੇ ਤੁਸੀਂ ਟੈਲੀਫੋਨ ਕਾਲ ਕਰ ਸਕਦੇ ਹੋ। ਮਾਰਕ ਕਾਰਨੀ ਦੇ ਜਿੱਤਣ ਨਾਲ ਕੀ ਸਾਡੇ ਮੁਲਕ ਦੇ ਵਿੱਚ ਜਿਹੜੇ ਆਰਥਿਕ ਰੰਗ ਢੰਗ ਨੇ ਉਹ ਵਾਕਈ ਬਦਲ ਜਾਣਗੇ ਜਾਂ ਕਿ ਇਹ ਲਿਪ ਸਰਵਿਸ ਜ਼ਿਆਦਾ ਹੈ? ਕਈ ਲੋਕ ਬਹੁਤ ਕ੍ਰਿਟੀਕਲ ਨੇ, ਸੋ ਦੇਖਦੇ ਹਾਂ ਕਿ ਕੀ ਕੀ ਗੱਲਬਾਤ ਹੁੰਦੀ ਹੈ। ਪ੍ਰਿਤਪਾਲ ਸੇਖੋਂ ਜੀ,
ਸਤਿ ਸ਼੍ਰੀ ਅਕਾਲ ਥਿੰਦ ਸਾਹਿਬ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਤੁਹਾਡੇ ਸਰੋਤਿਆਂ ਨੂੰ ਤੇ ਸਾਰਿਆਂ ਨੂੰ ਵਧਾਈ ਹੋਵੇ ਜੀ ਜਿਨ੍ਹਾਂ ਨੇ ਮਤਲਬ ਕਿ ਵੱਧ ਚੜ੍ਹ ਕੇ ਮਾਰਕ ਕਾਰਨੀ ਤੇ ਭਰੋਸਾ ਕੀਤਾ। ਔਰ ਮੈਂ ਇਹ ਕਹਿਣਾ ਚਾਹਾਂਗਾ ਕਿ ਜੋ ਇਸ ਵੇਲੇ ਸਥਿਤੀ ਬਣੀ ਹੋਈ ਹੈ ਕੈਨੇਡਾ ਦੀ, ਕਿਉਂਕਿ ਕ੍ਰਾਈਸਿਸ ਸਾਡੇ ਕੋਲ ਜਿਹੜਾ ਇਸ ਵੇਲੇ ਇਕਨੋਮਿਕਲ ਕ੍ਰਾਈਸਿਸ ਹੈ, ਫਾਈਨੈਂਸ਼ੀਅਲ ਕ੍ਰਾਈਸਿਸ ਹੈਗਾ, ਔਰ ਇਸ ਸਥਿਤੀ ਦੇ ਵਿੱਚ ਸਾਨੂੰ ਸਭ ਚੀਜ਼ਾਂ ਤੋਂ ਉੱਪਰ ਉੱਠ ਕੇ ਰਾਈਟ ਪਰਸਨ ਇਲੈਕਟ ਕਰਨਾ ਚਾਹੀਦਾ ਸੀਗਾ ਔਰ ਜਿਹੜੇ ਹੋ ਚੁੱਕੇ ਨੇ। ਹੁਣ ਕੈਨੇਡੀਅਨ ਨੂੰ ਪੂਰਾ ਮੈਂਡੇਟ ਦੇ ਕੇ ਇਹਨਾਂ ਨੂੰ ਸਟਰੋਂਗਲੀ ਪਾਰਲੀਮੈਂਟ ਦੇ ਵਿੱਚ ਐਜ਼ ਏ ਪ੍ਰਧਾਨ ਮੰਤਰੀ ਐਸਟੈਬਲਿਸ਼ ਕਰੀਏ, ਤਾਂ ਜੋ ਟਰੰਪ ਸਾਹਿਬ ਨਾਲ ਇਹ ਪਾਵਰਫੁਲ ਤਰੀਕੇ ਨਾਲ ਨੈਗੋਸ਼ੀਏਟ ਕਰ ਸਕਣ।
Thank you. Prabh.
ਹਾਂਜੀ, ਸਤਿ ਸ਼੍ਰੀ ਅਕਾਲ ਥਿੰਦ ਸਾਹਿਬ।
ਸਤਿ ਸ਼੍ਰੀ ਅਕਾਲ ਪ੍ਰਭ।
ਥਿੰਦ ਸਾਹਿਬ, ਪਹਿਲੀ ਗੱਲ ਤੇ ਮੈਨੂੰ ਚੀਮਾ ਸਾਹਿਬ ਦੀ ਗੱਲ ਬਹੁਤ ਵਧੀਆ ਲੱਗੀ ਕਿ ਇਸ ਟਾਈਮ ਪ੍ਰੈਕਟੀਕਲ ਹੋਣਾ ਬਹੁਤ ਜ਼ਰੂਰੀ ਆ, ਕਿ ਕਿਉਂਕਿ ਆਪਣੇ ਦੇਸ਼ ਦੀ ਇਕਨੋਮੀ ਵਾਸਤੇ ਮਾਰਕ ਕਾਰਨੀ ਬਹੁਤ ਵਧੀਆ ਲੀਡਰ ਮੇਰੇ ਅਕੋਰਡਿੰਗਲੀ ਸਾਬਤ ਹੋਣਗੇ, ਕਿਉਂਕਿ ਉਹਨਾਂ ਨੂੰ ਇਕਨੋਮੀ ਦਾ ਬਹੁਤ ਪਤਾ ਆ। ਤੇ ਇਸ ਟਾਈਮ ਨਾ ਤੇ ਆਪਾਂ ਨੂੰ ਕੋਈ ਬਾਹਲਾ ਖੱਬੇ ਪਾਸੇ ਪੱਖੀ ਹੋਣਾ ਚਾਹੀਦਾ, ਨਾ ਮੇਰੇ ਖਿਆਲ ਨਾਲ ਕੋਈ ਸੱਜੇ ਪੱਖੀ ਹੋਣਾ ਚਾਹੀਦਾ, ਆਪਾਂ ਨੂੰ ਪ੍ਰੈਕਟੀਕਲ ਹੋਣਾ ਚਾਹੀਦਾ ਹੈ, ਰਾਈਟ? ਤੇ ਜਿਹੜੇ ਇਕਨੋਮਿਸਟ ਨੇ ਏਡੇ ਵਧੀਆ ਨੇ, ਜਿਨ੍ਹਾਂ ਨੇ ਇੰਨੇ ਇੰਨੇ ਵੱਡੇ ਬੈਂਕਾਂ ਦੀ ਇੰਨੀ ਇੰਨੀ ਮੇਨ ਜ਼ਿੰਮੇਵਾਰੀ ਸਮਝ ਰੱਖੀ ਹੈ, ਸੰਭਾਲ ਰੱਖੀ ਹੈ, ਤੇ ਔਖੇ ਤੋਂ ਔਖੇ ਸਮੇਂ 'ਚ ਵੀ ਉਹਨਾਂ ਨੇ ਮਤਲਬ ਆਪਣਾ ਜੌਬ ਨੂੰ ਜਸਟੀਫਾਈ ਕੀਤਾ ਹੈ ਕਿ they were the right person at that time. ਤੇ ਮੇਰੇ accordingly I think they will do the same if this prestigious job will be given to him in the coming future.
Thank you. Gurtej ji.
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ।
ਵੀਰ ਜੀ, ਜੇ ਦੇਖੋ ਜਿੱਦਾਂ ਕਹਿੰਦੇ ਆ ਨਾ ਵੀ ਮਾਰਕ ਕਾਰਨੀ ਨੂੰ ਐਕਸਪੀਰੀਅੰਸ ਹੈ ਨਹੀਂਗਾ ਕੋਈ ਵੀ, ਇਮਾਨਦਾਰੀ ਲਈ ਕੋਈ ਐਕਸਪੀਰੀਅੰਸ ਦੀ ਲੋੜ ਨਹੀਂ ਹੁੰਦੀ। ਉਹਨਾਂ ਨੂੰ ਇਕਨੋਮੀ ਦਾ ਬਹੁਤ ਐਕਸਪੀਰੀਅੰਸ ਆ, ਇੰਟਰਸਟ ਰੇਟ ਬਾਰੇ ਜਾਂ ਜੌਬਾਂ ਕ੍ਰੀਏਟ ਕਰਨ ਬਾਰੇ। ਦੇਖੋ, ਉਹਨਾਂ ਨੂੰ ਪੋਲਿਟਿਕਸ ਦਾ ਜਾ ਕੇ ਜਿਹੜਾ ਝੂਠ ਬੋਲਣਾ ਸ਼ਾਇਦ ਨਾ ਹੋਵੇ। ਮਨਮੋਹਨ ਸਿੰਘ ਵੀ ਇਸੇ ਤਰ੍ਹਾਂ ਹੀ ਸੀਗੇ। ਸੋ ਬਹੁਤ ਸੋਹਣਾ ਬੋਲਦੇ ਨੇ ਉਹ ਸਪੀਕਰ ਨੇ, ਕਿੱਦਾਂ ਇੰਨੇ ਕੁ ਵਿਚਾਰ ਸੀ। Thank you very much.
Thank you ਜੀ। ਸੁਰਿੰਦਰ ਜੀ।
ਸਤਿ ਸ਼੍ਰੀ ਅਕਾਲ ਸਿੰਘ ਸਾਹਿਬ।
ਸਤਿ ਸ਼੍ਰੀ ਅਕਾਲ।
ਸਿੰਘ ਸਾਹਿਬ, ਮੇਰਾ ਖਿਆਲ ਹੈ ਵੀ ਜਿੱਦਾਂ ਇਹਨੂੰ ਇੱਥੇ ਵੋਟਾਂ ਪਈਆਂ ਲੀਡਰਸ਼ਿਪ ਤੇ, ਤਾਂ ਇਹਨਾਂ ਨੂੰ ਜਦੋਂ ਫੈਡਰਲ ਇਲੈਕਸ਼ਨ ਹੋਣੀ ਆ, ਉਹਦੇ ਵਿੱਚ ਵੀ ਇਹਨਾਂ ਦੀ ਕਾਮਯਾਬੀ ਹੋਣੀ ਆ। ਜਿਹੜਾ ਪੋਲੀਐਵਰ ਆ, ਪੋਲੀਐਵਰ ਦੀ ਬੋਲੀ ਜਿੱਦਾਂ ਦੀ ਸੁਖਬੀਰ ਬਾਦਲ ਦੀ ਸੀ, ਉਦਾਂ ਦੀ ਆ, ਤੇ ਉਹ ਜ਼ਿਆਦਾ ਬੁਲਾਰਾ ਪਰ ਇਫੈਕਟਿਵ ਸਪੀਚ ਹੈ ਨਹੀਂ ਉਹਦੀ। Thank you.
Thank you ਜੀ। ਸੁਖਜਿੰਦਰ ਜੀ, ਲਾਈਨ 4।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਹਾਂਜੀ ਬਾਈ ਜੀ, ਜਿਵੇਂ ਤੁਸੀਂ ਕਿਹਾ ਵੀ ਉਹਦੇ ਨਾਲ ਬੂਸਟ ਮਿਲੂਗਾ, ਬੂਸਟ ਤਾਂ ਮੈਨੂੰ ਲੱਗਦਾ ਮਿਲ ਚੁੱਕਿਆ ਇਸ ਚੀਜ਼ ਦਾ ਤਾਂ ਬਿਲਕੁਲ ਫਰਕ ਪੈ ਗਿਆ, ਕਿਉਂਕਿ ਐਂ ਵੀ ਪਹਿਲਾਂ ਕੁਛ ਤਾਂ ਟਰੂਡੋ ਸਾਹਿਬ ਦੀ ਗਵਰਨਮੈਂਟ ਵੇਲੇ ਉਹਨਾਂ ਤੋਂ ਨਿੱਕੀ ਮੋਟੀ ਜੋ ਗਲਤੀ ਨੇ, ਪਰ ਦੂਸਰਾ ਉਹਨੇ ਪਾਰਟੀ ਦੇ ਵਿੱਚੋਂ ਹੀ ਜਿਹੜਾ ਮਤਲਬ ਲੀਡਰਸ਼ਿਪ ਨੂੰ ਬਦਲਣ ਦਾ ਉਹ ਸੀ ਨਾ, ਉਹਦੇ ਨਾਲ ਵੀ ਬਹੁਤ ਵੱਡੀ ਇਹਨਾਂ ਨੂੰ ਸੱਟ ਲੱਗੀ ਸੀ। ਦੂਸਰਾ ਫਿਰ ਟਰੰਪ ਨੇ ਆ ਕੇ ਤਾਂ ਬਿਲਕੁਲ ਹੀ ਸਿਰਾ ਕਰਤਾ ਸਾਰੀਆਂ ਚੀਜ਼ਾਂ। ਤੇ ਪੀਅਰ ਪੋਲੀਅਵ ਅਗਰ ਟਰੰਪ ਦਾ ਬੱਚੇ ਕਹੋ ਕੈਨੇਡਾ ਦੇ ਵਿੱਚ, ਜਿਹੜੇ ਹਿਸਾਬ ਨਾਲ ਉਹ ਪਾੜਨ ਦੀ ਲੋਕਾਂ ਨੂੰ ਗੱਲ ਕਰ ਰਿਹਾ ਨਾ ਬਾਰ-ਬਾਰ, ਤੇ ਨਫ਼ਰਤ ਦੇ ਮੈਸੇਜ ਆ ਜਿਹੜੇ ਉਹ ਆ ਰਹੇ ਆ।
ਹੂੰ ਹੂੰ ਹੂੰ
ਤੇ ਮਾਰਕ ਕਾਰਨੀ ਦਾ ਜਿਵੇਂ ਤਜਰਬੇ ਦੀ ਗੱਲ ਕਰਦੇ ਆਪਾਂ, ਇਕਾਨਮੀ ਦਾ ਤਜਰਬਾ ਹੋਣਾ ਬਹੁਤ ਵੱਡੀ ਗੱਲ ਹੈ, ਕਿਉਂਕਿ ਉਹ ਸਾਰੇ ਦੇਸ਼ ਦਾ ਦੇਖਦਾ, ਜਿਹੜਾ ਵੱਡੇ ਆਪਣਾ ਸੈਂਟਰਲ ਬੈਂਕ ਦਾ ਗਵਰਨਰ ਹੁੰਦਾ, ਸਾਰੀ ਇਕਾਨਮੀ ਘੁੰਮਦੀ ਫਿਰਦੀ ਹੈ, ਪਤਾ ਉਹਨਾਂ ਨੇ ਦੋ ਦੇਸ਼ਾਂ ਦੀ ਇਕਾਨਮੀ ਦੇਖੀ ਇਸ ਤਰ੍ਹਾਂ ਕਰਕੇ। ਉਹ ਤਜਰਬੇ ਦੇ ਪੱਖੋਂ ਤਾਂ ਉਹਦੇ ਕੋਲ ਬਾਕੀ ਜਿਵੇਂ ਹੁਣ ਡਾਕਟਰ ਚੀਮਾ ਵਰਗੇ ਐਡਵਾਈਜ਼ਰ ਜਾਂ ਹੋਰ ਹੈਗੇ ਆ ਵੱਡੇ ਬੰਦੇ ਹੁੰਦੇ ਜਿਹੜੇ ਪੋਲੀਟੀਕਲ, ਉਹ ਮਗਰ ਬੈਠੇ ਹੁੰਦੇ ਐਡਵਾਈਸ ਕਰਨ ਦਾ ਲੀਡਰਾਂ ਨੂੰ। ਇਹ ਨਹੀਂ ਹੈਗਾ ਗੱਲ ਵੀ ਬੰਦੇ ਨੂੰ ਤਜਰਬਾ ਨਹੀਂ ਹੁੰਦਾ, ਪਰ ਉਹਨੂੰ ਗਾਈਡ ਕਰਨ ਵਾਲੇ ਬੰਦੇ ਜਿਹੜੇ ਪਾਰਟੀਆਂ ਦੇ ਵਿੱਚ ਹਮੇਸ਼ਾ ਮੌਜੂਦ ਹੁੰਦੇ। ਹੁਣ ਆਪਣਾ ਪ੍ਰਧਾਨ ਮੰਤਰੀ ਹੈਗੇ ਆਪਣਾ ਸਾਬਕਾ ਜਿਹੜੇ ਸੀਗੇ ਜਾਨ ਕ੍ਰਿਸਚੀਅਨ ਹੋਣੀ, ਹੁਣ ਉਹ ਜਿਹੜੀ ਸਪੀਚ ਆ ਕੇ ਉਹਨਾਂ ਨੇ ਕਹੀ ਆ ਕੈਨੇਡਾ ਬਾਰੇ, ਜਿਵੇਂ ਵੀ ਕੈਨੇਡਾ ਬਰੋਕਨ ਨਹੀਂ ਹੋਇਆ, ਜਿਵੇਂ ਪੋਲੀਓ ਕਹਿ ਰਿਹਾ ਵੀ ਕੈਨੇਡਾ ਬਰੋਕਨ ਹੋ ਗਿਆ, ਸਾਰਾ ਕੁਝ ਹੋ ਗਿਆ, ਸਿਸਟਮ ਹਿੱਲ ਗਿਆ, ਢਾਂਚਾ ਹਿੱਲ ਗਿਆ, ਹਿਲਾਇਆ ਹੀ ਜਾ ਰਿਹਾ, ਹਿੱਲਿਆ ਨਹੀਂ।
ਯਾ
ਜਿਵੇਂ ਹੁਣ ਆਪਾਂ ਯੂਰਪ ਦੇ ਵਿੱਚ ਦੇਖਦੇ ਰਾਈਟ ਵਿੰਗ ਲੋਕ, ਕਈ ਬੰਦੇ ਤਾਂ ਹੁਣ ਇੱਕ ਮੀਡੀਆ ਜੇ ਆਪਾਂ ਗੱਲ ਕਰਦੇ ਹਾਂ ਮੀਡੀਆ ਦੀ, ਤਾਂ ਤੁਸੀਂ ਉਹਨਾਂ ਨੂੰ ਸੁਣ ਵੀ ਨਹੀਂ ਸਕਦੇ, ਕਿਉਂ ਜਿਹੜੇ ਬੰਦੇ ਪੋਲੀਟੀਕਲੀ ਇੱਕ ਰਾਜਨੀਤਿਕ ਪਾਰਟੀ ਨਾਮੀਨੇਸ਼ਨ ਤੇ ਇਲੈਕਟ ਹੋਏ ਹੋਏ ਹੋਣ, ਤੇ ਉਹ ਬੰਦੇ ਨਿਰਪੱਖ ਹੋਸਟ ਕਿਵੇਂ ਹੋ ਸਕਦੇ ਆ ਭਲਾ?
ਹੂੰ ਹੂੰ ਖੈਰ, ਲੱਗਦਾ ਇਹ ਹੈ ਵੀ ਹੁਣ ਨਵਾਂ ਇੱਕ ਜੋਸ਼ ਜ਼ਰੂਰ ਲਿਬਰਲ ਪਾਰਟੀ 'ਚ ਵੀ ਅਤੇ ਆਮ ਲੋਕਾਂ ਦੇ ਵਿੱਚ ਵੀ ਆਇਆ ਹੈ। ਹੁਣ ਇੱਕ ਟਾਈਮ ਇਹੋ ਜਿਹਾ ਆ ਗਿਆ ਕਿ ਆਰਥਿਕਤਾ ਹੀ ਸਾਰੇ ਪਾਸੇ, ਆਰਥਿਕਤਾ ਹੀ ਉਹਦਾ ਹੀ ਬੋਲਬਾਲਾ ਹੈ, ਕਿਉਂਕਿ ਜਦ ਤੋਂ ਟੈਰਿਫਸ ਦਾ ਇਹ ਗੱਲ ਚੱਲੀ ਹੈ, ਟੈਰਿਫਸ ਲਾ ਦਿੱਤੀਆਂ ਲਾ ਦਿੱਤੀਆਂ, ਡੋਨਲਡ ਟਰੰਪ ਦੇ ਜਿੱਤਣ ਤੋਂ ਪਿੱਛੋਂ ਇਹ ਲੀਡਰਸ਼ਿਪ ਚੇਂਜ ਬਹੁਤ ਜ਼ਰੂਰੀ ਸੀ। ਹੁਣ ਲੀਡਰਸ਼ਿਪ ਚੇਂਜ ਹੋ ਕੇ ਉਹ ਕੀ ਕਰਦੇ ਨੇ, ਅਗਲੇ ਕਦਮ ਕਿਵੇਂ ਚੁੱਕਦੇ ਨੇ, ਇਹ ਗੱਲ ਆਪਣੇ ਇੱਕ ਹਫ਼ਤੇ 10 ਦਿਨ ਦੇ ਵਿੱਚ ਵੀ ਕਲੀਅਰ ਹੋ ਜਾਏਗੀ। ਤੇ ਉਮੀਦ ਰੱਖੀ ਜਾ ਰਹੀ, ਜਿਸ ਤਰ੍ਹਾਂ ਸੁਖ ਧਾਲੀਵਾਲ ਸਾਹਿਬ ਨੇ ਦੱਸਿਆ ਕਿ 28 ਅਪ੍ਰੈਲ ਨੂੰ ਇਲੈਕਸ਼ਨ ਹੋ ਸਕਦੀ ਹੈ ਪੋਸੀਬਲੀ। 21 ਅਪ੍ਰੈਲ ਨੂੰ ਕਹਿੰਦੇ ਹੋਣੀ ਸੀ ਇਲੈਕਸ਼ਨ, ਲੇਕਿਨ ਉਦੋਂ ਈਸਟਰ ਵੀਕਐਂਡ ਹੈ ਤੇ ਬਾਕੀ ਸਾਰੀ ਇਕੱਠੇ ਨੇ ਲੋਕ। ਕੈਨੇਡੀਅਨ ਲੋਕਾਂ ਦੇ ਵਿੱਚ ਏਕਤਾ ਕਾਫੀ ਹੋਈ ਹੈ। ਜਦੋਂ ਕਿਤੇ ਕੋਈ ਮੁਸੀਬਤ ਪੈਂਦੀ ਹੈ, ਲੋਕ ਫਿਰ ਉਦੋਂ ਹੋਰ ਜ਼ਿਆਦਾ ਏਕਤਾ ਕਰ ਲਿਆ ਕਰਦੇ ਨੇ। ਸੋ ਇਸ ਵੇਲੇ ਕੈਨੇਡਾ ਦੇ ਵਿੱਚ ਇਹੀ ਮਾਹੌਲ ਪ੍ਰਤੀਤ ਹੋ ਰਿਹਾ ਹੈ। ਹੁਣ ਖਬਰਾਂ ਦਾ ਸਮਾਂ ਹੋ ਗਿਆ ਹੈ, ਫਿਰ ਉਸ ਤੋਂ ਬਾਅਦ ਆਪਾਂ ਅਗਲਾ ਜਿਹੜਾ ਸਾਡਾ ਸੈਗਮੈਂਟ ਹੈ, ਤੁਹਾਨੂੰ ਪੰਜਾਬ ਲੈ ਚੱਲਾਂਗੇ। ਜਥੇਦਾਰ ਉਹਨਾਂ ਨੇ ਨਿਯੁਕਤ ਕਰ ਦਿੱਤੇ, ਅਪਾਇੰਟ ਕਰ ਦਿੱਤੇ, ਉਹਨਾਂ ਦੀ ਦਸਤਾਰਬੰਦੀ ਵੀ ਕਰ ਦਿੱਤੀ ਹੈ, ਪਰ ਹੁਣ ਲੋਕ ਮੰਨਣ ਲਈ ਤਿਆਰ ਨਹੀਂ ਹਨ ਉਹਨਾਂ ਨੂੰ ਜਥੇਦਾਰ ਦੇ ਤੌਰ ਤੇ। ਇੱਕ ਲਹਿਰ ਚੱਲ ਪਈ ਹੈ, ਨਿਹੰਗ ਸਿੰਘਾਂ ਨੇ ਬਹੁਤ ਬੋਲਬਾਲਾ ਕੀਤਾ ਤੇ ਹੋਰ ਵੀ ਬਹੁਤ ਸਾਰੇ ਲੀਡਰ ਅੱਗੇ ਆ ਗਏ ਨੇ ਜਿਹੜੇ ਕਹਿੰਦੇ ਕਿ ਤੜਕੇ 2 ਵਜੇ ਉਹਨਾਂ ਨੂੰ ਇਸ ਤਰੀਕੇ ਨਾਲ ਥਾਪ ਦੇਣਾ ਤੇ ਦਸਤਾਰਬੰਦੀ ਕਰਨ ਦੇ ਨਾਲ ਉਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਅਸੀਂ ਨਹੀਂ ਮੰਨਦੇ ਉਹਨਾਂ ਨੂੰ।